ਭਗਵੰਤ ਸਿਆਂ, ਹੁਣ ਤੁਸੀਂ ਅਫਸਰ ਜਿਹੜੇ ਨੇ ਉਹ ਸਸਪੈਂਡ ਕਰਕੇ ਪੱਲਾ ਝਾੜ ਰਹੇ ਹੋ, ਉਦੋਂ ਤੁਸੀਂ ਕਿੱਥੇ ਸੀ ਜਦੋਂ ਰਣਜੀਤ ਸਾਗਰ ਦੇ ਜਿਹੜੇ ਡੈਮ ਦੇ ਗੇਟ ਸੀ ਉਹ ਟੁੱਟ ਗਏ ਅਤੇ ਜਦੋਂ ਉਹਨਾਂ ਨੂੰ ਖੋਲ੍ਹਣ ਦੀ ਵਾਰੀ ਸੀ, ਉਹਨਾਂ ਨੂੰ ਰਿਪੇਅਰ ਕਰਨ ਦੀ ਵਾਰੀ ਸੀ, ਉਦੋਂ ਤੁਸੀਂ ਇੱਥੇ ਬੈਠ ਕੇ ਗੈਸਟ ਹਾਊਸਾਂ ਦੇ ਵਿੱਚ ਸ਼ਰਾਬਾਂ ਪੀਂਦੇ ਰਹੇ ਹੋ, ਉਦੋਂ ਤੁਸੀਂ ਕਿੱਥੇ ਸੀ? ਕੇਜਰੀਵਾਲ ਆਉਂਦਾ ਸੀ ਇੱਥੇ ਚਾਰ ਚਾਰ ਦਿਨ ਮਜ਼ੇ ਲੁੱਟ ਕੇ ਚਲੇ ਜਾਂਦਾ ਸੀ, ਤੂੰ ਮਜ਼ੇ ਲੁੱਟ ਕੇ ਚਲੇ ਜਾਂਦਾ ਸੀ ਅਤੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਹੜ੍ਹ ਦੀ ਮਾਰ ਝੱਲਦੇ ਨੇ। ਤੁਸੀਂ ਜਦੋਂ ਇਹ ਚੀਜ਼ਾਂ ਦੀ ਰਿਪੇਅਰ ਕਰਨੀ ਸੀ ਜਾਂ ਪੰਜਾਬ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਦੇਖਣਾ ਸੀ, ਜਦੋਂ ਡੈਮ ਦੇ ਵਿੱਚ ਪਾਣੀ ਵੱਧ ਰਿਹਾ ਸੀ ਉਦੋਂ ਦੇਖਣਾ ਸੀ, ਉਸ ਨੂੰ ਹੌਲੀ ਹੌਲੀ ਕਰਕੇ ਰਿਲੀਜ਼ ਕਰਨਾ ਸੀ, ਉਦੋਂ ਤੂੰ ਕਿੱਥੇ ਸੀ? ਰਵਨੀਤ ਸਿੰਘ ਬਿੱਟੂ ਨੇ ਕੀ ਕਿਹਾ ਉਹ ਤੁਹਾਨੂੰ ਦਿਖਾਉਂਦੇ ਹਾਂ।
ਇਹ ਸਾਰੀਆਂ ਗੱਲਾਂ ਸਾਫ਼ ਹੋ ਗਈਆਂ ਜਿਹੜੀਆਂ ਬੜੇ ਦਿਨਾਂ ਦੀਆਂ ਗੱਲਾਂ ਅਸੀਂ ਕਰ ਰਹੇ ਸੀ, ਪਰ ਆਰੋਪ ਲਾਉਣ ਦਾ ਕੋਈ ਫਾਇਦਾ ਨਹੀਂ ਸੀ ਜਿੰਨਾ ਚਿਰ ਇਹ ਸੱਚਾਈ ਮੂਹਰੇ ਨਹੀਂ ਆਉਂਦੀ ਸੀ। ਅੱਜ ਰਣਜੀਤ ਸਾਗਰ ਡੈਮ ਜਿਹੜਾ ਉੱਤੋਂ ਮਾਧੋਪੁਰ, ਇਹ ਗੱਲ ਕਹੀ ਜਾ ਰਹੀ ਸੀ ਵੀ ਲਗਾਤਾਰ ਉੱਥੇ ਬੜੀ ਵੱਡੀ ਗਲਤੀ ਹੋਈ ਆ, ਕਿਉਂਕਿ ਜਦੋਂ ਅਸਲੀ ਗੱਲ ਇਹ ਸੀ ਵੀ ਜਦੋਂ ਉਹ ਗੇਟ ਖੋਲ੍ਹਣ ਦੀ ਲੋੜ ਸੀ, ਜਦੋਂ ਥੋੜ੍ਹਾ ਥੋੜ੍ਹਾ ਪਾਣੀ ਵੀ ਛੱਡਣਾ ਸੀ, ਉਦੋਂ ਗੇਟ ਖੁੱਲ੍ਹੇ ਕੋਈ ਨਹੀਂ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਵੇਲੇ ਹੁਣ ਸਾਰਾ ਡੈਮ ਟੁੱਟ ਜੂ, ਤਾਂ ਫਿਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ, ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ, ਕਦੇ ਉਹਨਾਂ ਦੇ ਨਟ, ਕਦੇ ਬੋਲਟ, ਕਦੇ ਉਹਨਾਂ ਦੀ ਮਸ਼ੀਨਰੀ ਨਾ। ਫਿਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ। ਉਹ ਜਿਹੜੇ ਗੇਟ ਨੇ ਜਦੋਂ ਰੁੜਿਆ ਫਿਰਦਾ ਨਾ ਦਿਖਦਾ, ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ, ਤੋੜਨਾ। ਤੇ ਉਹ ਜਦੋਂ ਤੋੜੇ ਤਾਂ ਇਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ ਆ ਜਿਹੜਾ ਰੁੜ ਗਿਆ। ਤੇ ਭਗਵੰਤ ਮਾਨ ਸਿਆਂ ਗੱਲਾਂ ਬੜੀਆਂ ਬੜੀਆਂ, ਹਮੇਸ਼ਾ ਸਕਿੱਟ, ਹਮੇਸ਼ਾ ਚੁਟਕਲੇ, ਝੂਠ। ਇੱਕ ਹੋਰ ਤਿੰਨ ਗੱਲਾਂ ਇਹਦੀਆਂ ਦੇਖ ਲਿਓ। ਜਦੋਂ ਭਗਵੰਤ ਮਾਨ ਪੱਗ ਨੂੰ ਐ ਕਰੂਗਾ, ਜਦੋਂ ਇਹ ਐ ਕਰੂਗਾ, ਜਦੋਂ ਐ ਕਰੂ, ਇਹਦਾ ਮਤਲਬ ਇਹ ਤਮਾਸ਼ਬੀਨੀ ਤੇ ਝੂਠ ਬੋਲਣ ਲੱਗਿਆ। ਅੱਜ ਸਾਰੇ ਕੋਰੇ ਇਹ ਉਸ ਵੇਲੇ ਛੁੱਟੀਆਂ ਕਿੱਥੇ ਮਨਾਉਂਦੇ ਸੀ? ਸਾਰੇ ਮਹਿਕਮੇ ਜਿਹੜੇ ਆ, ਜਿਹੜੇ ਅਫਸਰ ਨੇ, ਇਹ ਸਾਰੇ ਡੈਮਾਂ ਤੇ ਕੇਜਰੀਵਾਲ ਦੀਆਂ ਛੁੱਟੀਆਂ, ਇਹਦੀ ਆਸਨਾ ਵਿਪਾਸਨਾ ਜੋ ਜੋ ਵੀ ਇਹ ਕਰਦਾ ਸੀ। ਜਦੋਂ ਵੀ ਭਗਵੰਤ ਮਾਨ ਚਾਰ ਦਿਨ ਤਿੰਨ ਦਿਨ ਜਿੱਦਣ ਝੜੀ ਲਾਉਣੀ ਹੋਵੇ ਦੱਬ ਕੇ, ਤੇ ਉਦਣ ਇਹ ਵੀ ਇਸ ਡੈਮਾਂ ਦੇ ਰੈਸਟ ਹਾਊਸ 'ਚ ਹੁੰਦਾ ਸੀ। ਕੰਮ ਕਿਹਨੇ ਕਰਨਾ ਸੀ? ਇਹ ਤਾਂ ਆਪ ਹੜ੍ਹੇ ਪਏ ਸੀ ਉੱਥੇ, ਇਹਨਾਂ ਨੇ ਲੋਕਾਂ ਨੂੰ ਕੀ ਬਚਾਉਣਾ ਸੀ ਹੜ੍ਹ ਤੋਂ? ਤੇ ਅੱਜ ਇਹ ਬਹੁਤ ਸ਼ਰਮਨਾਕ ਗੱਲ ਆ। ਹੁਣ ਚਾਰ ਅਫਸਰਾਂ ਤੇ ਗੱਲ ਪਾਉਣ ਨਾਲ ਨਹੀਂ ਗੱਲ ਬਣਨੀ। ਮਿਨਿਸਟਰ, ਘੱਟੋ ਘੱਟ ਮਿਨਿਸਟਰ ਜਿਹੜਾ ਇਹ ਵਾਟਰ ਰਿਸੋਰਸ ਦਾ ਮਿਨਿਸਟਰ ਨੂੰ ਆਪ ਅਸਤੀਫਾ ਦੇ ਦੇਣਾ ਚਾਹੀਦਾ, ਜਾਂ ਮਿਨਿਸਟਰ ਤੋਂ ਅਸਤੀਫਾ ਲੈ ਲੈਣਾ ਚਾਹੀਦਾ, ਕਿਉਂਕਿ ਉਸ ਬੰਦੇ ਨੇ ਪੰਜਾਬ ਡੋਬਿਆ। ਤੁਸੀਂ ਇੱਕ ਵੀ ਮੀਟਿੰਗ ਜੇ ਪਹਿਲਾਂ ਕੀਤੀ ਹੁੰਦੀ, ਜਾ ਕੇ ਦੇਖਿਆ ਹੁੰਦਾ ਵੀ ਅੱਜ ਹਾਲ ਕੀ ਆ ਡੈਮਾਂ ਦਾ, ਤੇ ਅੱਜ ਆਹ ਸਥਿਤੀ ਨਾ ਆਉਂਦੀ। ਹਜੇ ਵੀ ਕਾਹਨੂੰ ਕਰਨੇ ਸੀ ਸਸਪੈਂਡ? ਇਹਨੂੰ ਵੀ ਲੁਕੋ ਲੈਂਦੇ ਹਜੇ, ਲੁਕਣੀ ਨਹੀਂ ਸੀ ਪਰ ਕੋਈ ਗੱਲ। ਸਾਰੀ ਇਮੇਜਿੰਗ ਜਿਹੜੀ ਹੈ ਸੈਟਲਾਈਟ ਤੋਂ ਉੱਤੋਂ ਸਾਰੀਆਂ ਇਮੇਜਾਂ ਸਾਡੇ ਕੋਲ ਹੈਗੀਆਂ ਨੇ, ਪਰ ਅਸੀਂ ਇਸ ਵੇਲੇ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦੇ ਸੀ, ਕਿਉਂਕਿ ਇਸ ਵੇਲੇ ਲੋਕਾਂ ਨੂੰ ਲੋੜ ਆ, ਤੇ ਅਸੀਂ ਜੇ ਉਹ ਗੱਲਾਂ ਕਰਦੇ ਫਿਰ ਤੁਸੀਂ ਸੈਂਟਰ ਤੇ ਸਟੇਟ ਦੀਆਂ ਗੱਲਾਂ ਕਰਦੇ। ਇਸ ਕਰਕੇ ਕੱਲੀ ਕੱਲੀ ਗੱਲ ਦੀ ਜਾਣਕਾਰੀ ਹੈ ਜੋ ਤੁਸੀਂ ਕੀਤਾ। ਪਰ ਅੱਜ ਅੱਜ ਭਗਵੰਤ ਮਾਨ ਸਿੰਘ, ਅੱਜ ਹੀ ਉਸ ਮਿਨਿਸਟਰ ਨੂੰ ਉਹਦੇ ਸਮਾਨ ਬੰਨ੍ਹ ਕੇ, ਉਹਦਾ ਟਰੰਕ ਬੰਨ੍ਹ ਕੇ ਉਹਨੂੰ ਘਰੋਂ ਤੋਰੋ। ਜੇ ਉਹਨੂੰ ਨਹੀਂ ਤੋਰਨਾ ਤਾਂ ਫਿਰ ਤੁਸੀਂ ਘਰੇ ਜਾਓ।